ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਬਣੀਏ ਕੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਤਿੰਨੇ ਸੂਏ ਸਵਾਏ। ਤੇ ਆਪਾਂ ਪਹੁੰਚੇ ਹਾਂ ਵੀਰ ਮਿੰਟੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਹੋਰ ਸੁਣਾਓ, ਬਸ ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ?
ਵਧੀਆ, ਕਿਰਪਾ ਜੀ ਵਾਹਿਗੁਰੂ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ।
ਤੇ ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾਂ ਵੀਰ ਜੀ ਮੇਰਾ ਮਹਾਂਵੀਰ ਆ, ਪਿੰਡ ਬਣੇਗੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ।
ਹਾਂਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਇੱਕ ਅਠਤਾਲੀ ਦੋ ਤਰੇਹਠ ਤਰੇਹਠ, ਅਠਾਨਵੇਂ ਇੱਕ ਅਠਤਾਲੀ ਦੋ ਤਰੇਹਠ ਤਰੇਹਠ।
ਠੀਕ ਠੀਕ ਆ, ਅਠਾਨਵੇਂ ਇੱਕ ਅੜਤਾਲੀ ਤੇ ਦੋ ਤਰੇਹਠ ਤਰੇਹਠ।
ਹਾਂਜੀ।
ਠੀਕ ਆ ਜੀ। ਬਾਈ ਦੱਸਿਓ ਪਹਿਲੇ ਨੰਬਰ ਤੇ ਵੈੜ ਦੇ ਬਾਰੇ।
ਆ ਵੀਰ ਜੀ ਮੂੰਹ ਛਿੱਗੀ ਜੇ, ਦੂਜਾ ਸੂਆ ਜੇ।
ਅੱਛਾ ਜੀ। ਠੀਕ ਆ।
ਠੀਕ ਹੈ ਜੀ, ਚਾਰ ਦਿਨ ਹੋ ਗਏ ਸੂਈ, ਚੌਥਾ ਦਿਨ ਜੇ ਸੂਈ ਨੂੰ।
ਗੱਭਣ? ਅੱਛਾ, ਠੀਕ ਆ, ਚੌਥਾ ਦਿਨ ਹੋਇਆ ਸੂਈ ਨੂੰ।
ਠੀਕ ਹੈ ਜੀ, ਵੱਡੀ ਵੈੜ ਜੇ, ਬਾਈ ਤੇਈ ਕਿਲੋ ਵੀਰ ਜੀ ਬੋਲਾ ਜੇ ਤਿਆਰ ਆ।
ਠੀਕ ਆ, ਠੀਕ ਆ। ਲਓ ਜੀ, ਠੀਕ ਆ, ਬਾਈ ਤੋਂ ਤੇਈ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਠੀਕ ਹੈ ਜੀ।
ਤੇ ਸੂਆ ਤੀਸਰਾ?
ਨਹੀਂ, ਦੂਜਾ ਦੂਜਾ ਸੂਆ, ਛਿੱਗੀ ਜੇ ਮੂੰਹ।
ਦੂਸਰਾ ਸੂਆ ਤੇ ਛੇ ਦੰਦ ਮੂੰਹੋਂ। ਠੀਕ ਆ ਜੀ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ ਤੇ ਐਨ ਫਾਰਮ ਵਾਲੀ ਵਹਿੜ ਆ। ਤੇ ਬਾਈ ਕਿੰਨਾ ਕੁ ਭਰੀ ਜਾਊ ਦੁੱਧ?
ਵੀਰ ਜੀ ਉਹਨਾਂ ਨੇ ਗਰੰਟੀ ਦਿੱਤੀ ਆ ਵੀ ਪੱਚੀ ਛੱਬੀ ਕਿਲੋ ਦੀ।
ਅੱਛਾ ਜੀ।
ਠੀਕ ਹੈ ਜੀ।
ਹਾਂਜੀ।
ਆਪਣੇ ਕੋਲ ਉਹ ਤਾਂ ਚਾਰ ਦਿਨ, ਉਹ ਚੌਥਾ ਦਿਨ ਬਾਈ ਕਿਲੋ ਤੇ ਚੱਲਣ ਦੀ ਆ।
ਠੀਕ ਆ, ਠੀਕ ਆ। ਲਓ ਜੀ, ਨਾੜਾਂ ਨੂੜਾਂ ਵੀ ਐਨ ਜਾਲ ਹੀ ਹਿਸਾਬ ਨਾਲ ਵਿਛਿਆ ਪਿਆ ਵਾ, ਬਿਲਕੁਲ ਬਰੀਕ ਬਰੀਕ ਨਾੜਾਂ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ, ਐਨ ਮੁੱਠੀ ਦਾ ਥਣ ਲੱਗਾ ਪਿਆ। ਤੇ ਜਵਾਕ ਇਹਦੇ ਪਿੱਛੇ ਭਾਜੀ?
ਵੀਰ ਜੀ ਮਗਰ ਵੱਛਾ ਜੇ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ, ਆਹ ਵਾਲਾ ਜੀ।
ਨਹੀਂ, ਉਹ ਅੱਗੇ ਆ, ਉਹ ਅੱਗੇ ਜਾ, ਉਹ ਚਿੱਟੇ ਰੰਗ ਦਾ।
ਠੀਕ ਆ, ਠੀਕ ਆ, ਠੀਕ ਆ ਜੀ, ਉਹ ਵੀ ਦਿਖਾ ਦਿੰਦੇ ਆਪਾਂ। ਲਓ ਜੀ, ਮੇਲ ਕਾਫ ਜੀ ਉਹ ਵਾਲਾ। ਤੇ ਵੀਰ ਜੀ ਇਹਦਾ ਮੁੱਲ ਫਿਰ ਕੀ ਕਰਨਾ ਜੀ?
ਮੁੱਲ ਵੀਰ ਜੀ ਲੈਣ ਦੇਣ ਵਾਲੇ ਹਾਂ ਨਾ ਹੀ ਹੋਣੀ ਜੇ ਵੀਰ ਜੀ। ਮੁੱਲ ਭਾਵੇਂ ਇੱਕ ਵੀਹ ਕਰੀਏ, ਭਾਵੇਂ ਇੱਕ ਤੀਹ ਕਰੀਏ, ਹਾਂ ਨਾ ਵੀਰ ਜੀ ਪਚਾਨਵੇਂ ਹਜ਼ਾਰ ਦੀ ਦੇਣੀ ਆਪਾਂ।
ਅੱਛਾ ਜੀ।
ਕੋਈ ਮਾਂ ਤਾਂ ਪਹੁੰਚ ਕਰ ਦਾਂਗੇ ਆਪਾਂ ਪਚਾਨਵੇਂ ਹਜ਼ਾਰ ਚ,
ਠੀਕ ਹੈ ਜੀ। ਠੀਕ ਆ। ਲਓ ਜੀ, ਪਚਾਨਵੇਂ ਹਜ਼ਾਰ ਦੇ ਵਿੱਚ ਪਹੁੰਚ ਜਿੱਥੇ ਮਰਜ਼ੀ ਕੋਈ।
ਜਿੱਥੇ ਮਰਜ਼ੀ ਵੀਰ ਜੀ।
ਠੀਕ ਆ, ਠੀਕ ਆ। ਲਓ ਜੀ, ਪੂਰੇ ਪੰਜਾਬ ਦੇ ਵਿੱਚ ਪਹੁੰਚ ਫ੍ਰੀ ਜੇ ਤੇ ਪੱਚੀ ਪਲੱਸ ਜਿਹੜਾ ਦੁੱਧ ਭਰੀ ਜਾਊਗੀ। ਤੇ ਦੂਜੇ ਨੰਬਰ ਤੇ ਭਾਜੀ ਵੈੜ ਫਿਰ ਦੱਸਿਓ ਇਹਦੇ ਬਾਰੇ।
ਇਹ ਵੀ ਜੀ ਦੂਜਾ ਸੂਆ ਜੇ ਵੀ, ਸੂਈ ਨੂੰ ਵੀਰ ਜੀ ਦਿਨ ਦਸ ਹੋ ਗਏ ਜੇ, ਹਫ਼ਤੇ ਦੀ ਸੂਈ ਆ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਦੁੱਧ ਵੀ ਜੀ ਸਤਾਰਾਂ ਅਠਾਰਾਂ ਕਿਲੋ ਥੱਲੇ ਹੈਗਾ ਜੇ।
ਠੀਕ ਹੈ, ਠੀਕ ਆ, ਠੀਕ ਆ।
ਠੀਕ ਹੈ, ਮਗਰ ਇਹਦੇ ਵੱਛੀ ਜੇ।
ਲਓ ਜੀ, ਫੀਮੇਲ ਕਾਫ ਜਿਹਦੇ ਪਿੱਛੇ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ।
ਠੀਕ ਹੈ ਜੀ।
ਦੂਸਰਾ ਸੂਆ ਸੂਈ ਇਹ ਵੀ, ਸੋਲਾਂ ਤੋਂ ਸਤਾਰਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਤੇ ਨਾੜਾਂ ਨੂੜਾਂ ਤੁਸੀਂ ਇਹਦੇ ਵੀ।
ਵੀਰ ਜੀ ਵੀਹ ਬਾਈ ਕਿਲੋ ਭਰੂਗੇ ਜੇ ਮੈਲੇ ਤੇ, ਗਾਂ ਬੈੜ ਉਤਰੀ ਨਹੀਂ ਇਹ।
ਅੱਛਾ ਜੀ।
ਹਾਂਜੀ।
ਠੀਕ ਆ ਜੀ, ਵੀਹ ਤੋਂ ਪਲੱਸ ਚੱਲਣ ਵਾਲੀ ਵੈੜ ਜੇ ਤੇ ਕੱਦ ਕਾਠ ਵੀ ਤੇ ਹੈ ਵੀ ਕ੍ਰਾਸ ਪਾਨ ਦੇ ਵਿੱਚ ਆ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜੂ, ਦੁੱਧ ਚੰਗਾ ਕੱਢੀ ਜਾਊਗੀ। ਲਓ ਜੀ, ਬਾਕੀ ਚੈੱਕ ਕਰ ਸਕਦੇ ਜੇ ਕੱਦ ਕਾਠ ਤੇ ਵੀਹ ਤੋਂ ਪਲੱਸ ਦੁੱਧ ਭਰੂਗੀ। ਚਲੋ ਕੋਈ ਸਾਂਭ ਵਾਲਾ ਭਰਾ ਖੜੇ ਤੇ ਹੈ ਕ੍ਰਾਸ ਪਾਨ ਦੇ ਵਿੱਚ ਆ। ਤੇ ਕਿੰਨਾ ਬਾਈ ਮੌਕੇ ਦੱਸਿਆ? ਸਤਾਰਾਂ?
ਮੌਕੇ ਵੀ ਸਤਾਰਾਂ ਅਠਾਰਾਂ ਕਿਲੋ ਹੀ ਹੋਊਗਾ, ਸਤਾਰਾਂ ਆਪਾਂ ਨੇ, ਪਰ ਫਿਰ ਵੀ ਗਰੰਟੀ ਸਤਾਰਾਂ ਹੀ ਦਾਂਗੇ ਆਪਾਂ।
ਠੀਕ ਹੈ, ਠੀਕ ਆ। ਲਓ ਜੀ, ਹੋਊਗਾ ਵੱਧ ਪਰ ਸਤਾਰਾਂ ਦੀ ਗਰੰਟੀ ਆ ਵੀਰ ਵੱਲੋਂ।
ਹਾਂਜੀ।
ਤੇ ਇਹਦੇ ਪਿੱਛੇ ਜਵਾਕ ਕਿਹੜਾ ਜੇ ਭਾਜੀ?
ਇਹਦੇ ਮਗਰ ਵੱਛੀ ਆ।
ਠੀਕ ਆ ਜੀ, ਫੀਮੇਲ ਕਾਫ, ਉਹ ਵੀ ਆਪਾਂ ਦਿਖਾ ਦਿੰਨੇ ਆ। ਥਣ ਥੁਣ ਜਿਹੜਾ ਚੰਗਾ ਲੱਗਾ ਵਾ। ਤੇ ਆਹ ਵਾਲਾ ਇਹਦਾ ਜਵਾਕ ਜੇ, ਫੀਮੇਲ ਕਾਫ ਜੇ ਪਿੱਛੇ ਇਹਦੇ ਆ ਗਿਆ। ਤੇ ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਤੇ ਤੁਸੀਂ ਗੈਪ ਚੈੱਕ ਕਰ ਸਕਦੇ, ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ। ਕੀ ਮੁੱਲ ਕਰਨਾ ਭਾਜੀ ਇਹਦਾ?
ਵੀਰ ਜੀ, ਮੁੱਲ ਜੋ ਮਰਜ਼ੀ ਕਰੀਏ, ਹਾਂ ਨਾ ਬਾਹਠ ਹਜ਼ਾਰ ਦੇਣੀ ਵੱਛੀ ਆਪਾਂ।
ਅੱਛਾ ਜੀ, ਬਾਹਠ ਦੀ ਪੂਰੇ ਦੀ ਕਰ ਦਈਏ?
ਹਾਂਜੀ, ਪੂਰੇ ਦੀ, ਪੂਰੇ ਦੀ ਕਰ ਦਈਏ। ਚਲੋ ਜੀ, ਸੱਠ ਦੀ ਹੋ ਗਈ।
ਸੱਠ ਦੀ। ਠੀਕ ਆ, ਲਓ ਜੀ ਸੱਠ ਹਜ਼ਾਰ ਦੀ ਜਿਹਦੇ ਵੀਹ ਤੋਂ ਪਲੱਸ ਇਹ ਵੀ ਦੁੱਧ ਭਰੀ ਜਾਊ।
ਜਿਹੜਾ ਤੁਹਾਡਾ ਨਾਂ ਲਏਗਾ ਉਹ ਸੱਠ ਹਜ਼ਾਰ ਦੀ ਦੋ ਹਜ਼ਾਰ ਛੋਟ ਜੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ ਦੋ ਹਜ਼ਾਰ ਦਾ ਵੀਰ ਕਹਿੰਦਾ ਕਿ ਮਾਣ ਤਾਨ ਉਹ ਵੀ ਤੁਹਾਡੇ ਕਰਕੇ ਕਰਤਾ ਵਾ।
ਹਾਂਜੀ,
ਤੇ ਚਲੋ ਆਇਆ ਗਿਆ ਦਾ ਹੋਰ ਵੀ ਥੋੜਾ ਬਹੁਤਾ ਕਰ ਦਿਓ।
ਕੋਈ ਨਹੀਂ, ਕਰ ਦਾਂਗੇ ਜੀ, ਜੋ ਤੁਸੀਂ ਆਖੋ ਕਰ ਦਾਂਗੇ।
ਠੀਕ ਆ, ਠੀਕ ਆ। ਲਓ ਜੀ ਆਏ ਗਏ ਦਾ ਹੋਰ ਵੀ ਮਾਣ ਤਾਨ ਹੋਊਗਾ।
ਹਾਂਜੀ ਵੀਰ ਜੀ, ਪਹਿਲਾਂ ਵੱਛੀ ਦੋ ਦੰਦ ਜੇ।
ਤੇ ਅੱਛਾ ਜੀ, ਠੀਕ ਆ।
ਹਾਂਜੀ, ਤੇ ਵੀਰ ਜੀ ਕੱਲ ਦੀ ਸੂਈ ਜੇ।
ਲਓ ਜੀ ਦੋ ਦੰਦ ਜੇ। ਠੀਕ ਹੈ ਵੀ ਬਿਲਕੁਲ ਤਾਜ਼ੀ ਸੂਈ ਆ।
ਹਾਂਜੀ, ਉਹਦਾ ਵੱਛਾ ਉੱਧਰ ਜੇ, ਮਗਰ ਵੱਛਾ ਜੇ, ਜਿਹੜੇ ਨਾੜੂ ਦੇ ਜੇ।
ਠੀਕ ਆ ਜੀ, ਮੇਲ, ਠੀਕ ਆ, ਮੇਲ ਕਾਫ ਆ ਗਿਆ ਜੇ। ਇਹਦੇ ਕੋਲ ਬਾਈ ਕਿੰਨਾ ਕੁ ਬੌਲਾ?
ਇਹਦੇ ਵਿੱਚ ਬੌਲਾ ਹੀ ਆ ਜੇ, ਤੇ ਮੈਂ ਤੇਰਾਂ ਚੌਦਾਂ ਕਿਲੋ ਬੌਲਾ ਹੀ ਆ ਜੇ ਫਿਲਹਾਲ।
ਠੀਕ ਹੈ, ਠੀਕ ਆ। ਲਓ ਜੀ ਤੇਰਾਂ ਚੌਦਾਂ ਲੀਟਰ ਜਿਹੜਾ ਬੌਲਾ ਤੇ ਪਹਿਲਾ ਦੋ ਦੰਦ ਵੈੜ ਜੇ, ਬਿਲਕੁਲ ਨਵੀਂ ਵੱਛੀ ਆ ਜੇ। ਥਣ ਥੁਣ ਜਿਹੜਾ ਬਹੁਤ ਹੀ ਚੰਗਾ ਕੱਢਿਆ, ਐਨ ਗਿੱਠ ਗਿੱਠ ਦੇ ਹਿਸਾਬ ਨਾਲ ਲੱਗਾ ਪਿਆ ਵਾ। ਚਲੋ ਇਹ ਕਿੰਨਾ ਕੁ ਭਰੀ ਜਾਊਗੀ?
ਤੇ ਵੀਰ ਜੀ ਵੀ ਦੁੱਧ ਅਠਾਰਾਂ ਵੀਹ ਕਿਲੋ ਖੁੱਲਾ ਭਰੂਗੀ ਤੇ ਬੈਠ ਬੈਠ ਇੱਥੋਂ ਚੰਗੀ ਆ ਤੇ।
ਠੀਕ ਹੈ, ਠੀਕ ਹੈ। ਲਓ ਜੀ ਹੈ ਬਰੀਡ ਦੇ ਵਿੱਚ ਅਠਾਰਾਂ ਉੱਨੀ ਲੀਟਰ ਜਿਹੜਾ ਭਰੀ ਜਾਊਗੀ। ਬਾਕੀ ਵਹਿੜਾਂ ਸੇਵਾ ਦੇ ਸਿਰ ਤੇ ਹੁੰਦੀਆਂ ਹਨਾ, ਜਿੰਨਾ ਕੋਈ ਪਾਈ ਜਾਊਗਾ ਤੇ ਉਨਾ ਹੀ ਦੁੱਧ ਦੇਈ ਜਾਣਾ ਕਰਮ ਵਾਲੀਆਂ ਨੇ।
ਹਾਂਜੀ ਹਾਂਜੀ, ਕੋਈ ਵੀ ਡੰਗਰ ਨੂੰ ਸੇਵਾ ਤੇ ਸਾਰੇ ਜੀ। ਹਾਂਜੀ, ਇਹ ਆ ਜੇ ਬੱਚਾ ਜੀ,
ਇਹ ਆਹ ਵਾਲਾ ਜਵਾਕ ਜਿਹੜਾ? ਠੀਕ ਆ ਜੀ, ਆਹ ਵਾਲਾ ਜੀ ਬਿਲਕੁਲ ਤਾਜ਼ਾ ਬੱਚਾ ਜੇ, ਨਾੜੂ ਦੇ ਨਾਲ ਹੀ ਆ।
ਜਿਹੜੇ ਨਾਲ ਵੀ ਸਾਰੇ ਹੋ ਜਾ।
ਤੇ ਠਾ ਦਿਓ ਭਲਾ
ਇਹ ਬਹੁਤ ਲੱਗ ਰਹੀ ਹੈ।
ਮਾੜਾ ਜਿਹਾ ਹੱਥ ਲੱਤ ਚੁੱਕੋ ਤੇ ਦਿਖਾ ਦਿੰਦੇ। ਲਓ ਜੀ ਆ ਚੈੱਕ ਕਰ ਸਕਦੇ ਜੇ ਲਾਗੇ ਤੋਂ, ਨਾੜੂ ਬਿਲਕੁਲ ਨਾਲ ਆ। ਤੇ ਅਠਾਰਾਂ ਉੱਨੀ ਲੀਟਰ ਜਿਹੜਾ ਦੁੱਧ ਇਹ ਵੀ ਭਰੀ ਜਾਊ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀ ਜੀ ਜੋ ਮਰਜ਼ੀ ਕਰਾ ਲਓ, ਮੁੱਲ ਵੀ ਜੀ ਭਾਵੇਂ ਸੱਤਰ ਕਰੀਏ, ਪਝੱਤਰ ਕਰੀਏ, ਹਾਂ ਨਾ ਵੀਰ ਜੀ ਪੈਂਹਠ ਹਜ਼ਾਰ ਦੀ ਵੱਛੀ ਦੇਣੀ ਆਪਾਂ।
ਅੱਛਾ ਜੀ, ਅੱਛਾ ਜੀ, ਪੈਂਹਠ ਦੀ ਕਰ ਦਈਏ ਮਾਣ ਤਾਨ ਥੋੜਾ ਬਹੁਤਾ?
ਹਾਂਜੀ, ਮੈਂ ਮੌਕੇ ਤੇ ਕਰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਇੱਕ ਹਜ਼ਾਰ ਰੁਪਇਆ ਕਰ ਦਾਂਗੇ ਜੀ।
ਠੀਕ ਹੈ, ਠੀਕ ਹੈ। ਲਓ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਹਜ਼ਾਰ ਰੁਪਈਆ ਵੀਰ ਕਹਿੰਦਾ ਕਿ ਮਾਣ ਤਾਨ, ਚਲੋ ਹੋਰ ਕਰ ਦਿਓ ਹਜ਼ਾਰ।
ਠੀਕ ਹੈ ਜੀ।
ਠੀਕ ਹੈ ਜੀ, ਤੇ ਦੋ ਹਜ਼ਾਰ ਦਾ ਮਾਣ ਤਾਨ ਵੀਰ ਕਰ ਦੂ, ਤਰੇਹਠ ਹਜ਼ਾਰ ਦੀ ਦੇ ਦੂਗਾ ਤੇ ਅਠਾਰਾਂ ਤੋਂ ਪਲੱਸ ਆ। ਬਾਕੀ ਵਹਿੜਾਂ ਵੀਰ ਦੇ ਕੋਲ ਚੰਗੀਆਂ ਵਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।